ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਾ ਵਿਰੁੱਧ ਚਲਾਏ ਗਏ ਅਭਿਆਨ ਦੇ ਤਹਿਤ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਜਿਨ੍ਹਾਂ ਨੇ ਨਸ਼ਾ ਵੇਚ ਵੇਚ ਕੇ ਪ੍ਰਾਪਰਟੀ ਕੋਈ ਬਣਾਈ ਹੈ, ਤਾਂ ਉਹਨਾਂ ਦੇ ਖਿਲਾਫ ਨਸ਼ਾ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਲਈ ਬਹੁਤ ਸਖਤ ਜਿਹੜੇ ਆ ਕਾਨੂੰਨ ਲਾਗੂ ਕਰ ਦਿੱਤੇ ਗਏ ਹੈ। ਇਸ ਤਹਿਤ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹੁਸਨਰ ਦੇ ਵਿੱਚ ਇੱਕ ਨਸ਼ਾ ਤਸਕਰ ਦੀ 13 ਲੱਖ 65 ਹਜ਼ਾਰ ਰੁਪਏ ਦੀ ਪ੍ਰਾਪਰਟੀ ਨੂੰ ਸੀਲ ਕਰਕੇ ਉਹਦੇ ਤੇ ਨੋਟਿਸ ਲਗਾਇਆ ਗਿਆ ਹੈ ਅਤੇ ਹੁਣ ਇਹ ਜਗ੍ਹਾ ਤੇ ਨਾ ਤਾਂ ਕੋਈ ਕਰਜ਼ਾ ਲੈ ਸਕਦਾ ਹੈ ਤੇ ਨਾ ਹੀ ਇਸ ਨੂੰ ਵੇਚਿਆ ਜਾ ਸਕਦਾ ਹੈ। ਤਾਂ ਆਓ ਇਸ ਬਾਰੇ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਡੀਐਸਪੀ ਜਸਬੀਰ ਸਿੰਘ ਪੁੰਨੂਜੇਰਾ ਤੋਂ।
ਮਾਨਯੋਗ ਪੰਜਾਬ ਸਰਕਾਰ ਅਤੇ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਪੂਰੇ ਪੰਜਾਬ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਪਿਛਲੇ 5 ਸਾਲਾਂ ਵਿੱਚ ਬਣਾਈ ਗਈ ਚੱਲ ਅਚਲ ਜਾਇਦਾਦ ਪ੍ਰਾਪਰਟੀ ਦਾ ਨਸ਼ਾ ਤਸਕਰਾਂ ਕਰਕੇ ਬਣਾਈ ਗਈ ਉਹਨਾਂ ਪ੍ਰਾਪਰਟੀਆਂ ਨੂੰ ਸੀਜ਼ ਕਰਨ ਲਈ ਪੂਰੇ ਸੂਬੇ ਅੰਦਰ ਮੁਹਿੰਮ ਚਲਾਈ ਗਈ ਹੈ। ਇਸੇ ਲੜੀ ਵਿੱਚ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੀਆਂ ਯੋਗ ਹਦਾਇਤਾਂ ਤਹਿਤ ਸਬ ਡਿਵੀਜ਼ਨ ਗਿੱਦੜਬਾਹਾ ਦੇ ਪਿੰਡ ਹੁਸਨਰ ਦੇ ਪ੍ਰਦੀਪ ਸਿੰਘ ਉਰਫ ਪੁਪਲੀ ਪੁੱਤਰ ਗੁਰਮੀਤ ਸਿੰਘ, ਜਿਸ ਤੇ ਕਾਫੀ ਨਸ਼ਾ ਤਸਕਰੀ ਦੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹਨ, ਉਸ ਨੇ ਜੋ ਪਿਛਲੇ 5 ਸਾਲਾਂ ਵਿੱਚ ਨਸ਼ਾ ਤਸਕਰੀ ਰਾਹੀਂ ਪ੍ਰਾਪਰਟੀ ਬਣਾਈ ਹੈ, ਇਸ ਦੀ ਕੀਮਤ ਕੁੱਲ 13 ਲੱਖ 65 ਹਜ਼ਾਰ ਰੁਪਈਆ ਬਣਦੀ ਹੈ। ਉਸ ਪ੍ਰਾਪਰਟੀ ਨੂੰ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਈ ਹੈ, ਜਿਸ ਤੇ ਅੱਜ ਪਿੰਡ ਹੁਸਨਰ ਦੇ ਮੋਹਤਬਰ ਬੰਦਿਆਂ ਦੀ ਹਾਜ਼ਰੀ ਵਿੱਚ ਕੰਪੀਟੈਂਟ ਅਥਾਰਟੀ ਦਾ ਨੋਟਿਸ ਉਹਨਾਂ ਦੀ ਜ਼ਮੀਨ ਦੇ ਖੇਤਾਂ ਵਿੱਚ ਮੈਂਬਰਾਂ ਨੂੰ ਤਮੀਲ ਕਰਾਇਆ ਅਤੇ ਇੱਕ ਆਰਡਰ ਉਸ ਦੀ ਪ੍ਰਾਪਰਟੀ ਦੇ ਬਾਹਰ ਖੇਤਾਂ ਵਿੱਚ ਲਗਾਇਆ ਗਿਆ ਹੈ। ਹੁਣ ਇਹ ਆਪਣੀ ਪ੍ਰਾਪਰਟੀ ਵੇਚ ਨਹੀਂ ਸਕੇਗਾ, ਨਾ ਹੀ ਕੋਈ ਇਸ ਪ੍ਰਾਪਰਟੀ ਤੇ ਲੋਨ ਲੈ ਸਕਦਾ ਹੈ। ਇਹ case property competent authority Delhi ਪਾਸ ਚੱਲੇਗਾ। ਬਾਕੀ ਆਪ ਦੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸ਼੍ਰੀ ਭਾਗੀਰਥ ਮੀਨਾ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹੇ ਦੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਕਰਦੇ ਹੋਏ ਕਿਹਾ ਹੈ ਕਿ ਉਹ ਆਪਣਾ ਨਸ਼ਾ ਤਸਕਰੀ ਦਾ ਕੰਮ ਬੰਦ ਕਰ ਦੇਣ, ਨਹੀਂ ਤਾਂ ਇਸੇ ਤਰ੍ਹਾਂ ਉਹਨਾਂ ਦੀਆਂ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੂੰ ਫਰੀਜ਼ ਕਰਾਇਆ ਜਾਏਗਾ ਤੇ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕਰਾਈਆਂ ਜਾਣਗੀਆਂ।